Amrik Singh Dayal ਦੀ ਰਚਨਾ ਦੀਵਾਲੀ ਲੋਹੜੀ ਭਾਵੇਂ ਹੋਏ ਵਿਸਾਖੀ, ਨਹੀਂ ਮੁੱਕਣੀ ਫਸਲਾਂ ਦੀ ਰਾਖੀ। ਜਦੋਂ ਪੰਜਾਬੀ ਜਨਜੀਵਨ ਵਿੱਚ ਫਸਲਾਂ ਦੀ ਰਾਖੀ ਦੀ ਗੱਲ ਚੱਲਦੀ ਹੈ ਤਾਂ ਇਹ ਸਤਰਾਂ ਮੁਹਾਰੇ ਮੂੰਹੋਂ ਫੁੱਟ ਪੈਂਦੀਆਂ ਹਨ। ਮੁੱਕ ਗਈ ਫਸਲਾਂ ਦੀ ਰਾਖੀ ਵੇ ਜੱਟਾ ਆਈ ਵਿਸਾਖੀ। ਲੋਕ ਤੱਤ ਦੀਆਂ ਸਤਰਾਂ ਕੰਢੀ ਦੇ ਕਿਸਾਨਾਂ ਲਈ ਅਧੂਰੀਆਂ ਜਾਪਦੀਆਂ ਹਨ, ਕਿਉਂਕਿ ਮੱਕੀ, ਕਣਕ ਅਤੇ ਕਮਾਦ ਨੂੰ ਬਚਾਉਣ ਲਈ ਕਿਸਾਨਾਂ ਨੂੰ ਸਾਰਾ ਸਾਲ ਰਾਖੀ ਕਰਨੀ ਪੈਂਦੀ ਹੈ। ਇਹਨਾਂ ਕਿਸਾਨਾਂ ਲਈ ਸ਼ਾਇਦ ਇਹ ਸਤਰਾਂ ਢੁਕਵੀਆਂ ਜਾਪਣ। ਦੀਵਾਲੀ ਲੋਹੜੀ ਭਾਵੇਂ ਹੋਏ ਵਿਸਾਖੀ, ਨਹੀਂ ਮੁੱਕਣੀ ਫਸਲਾਂ ਦੀ ਰਾਖੀ। ਕੰਢੀ ਖੇਤਰ ਦੀ ਵੱਡੀ ਸਮੱਸਿਆ। ਕੰਢੀ ਖੇਤਰ ਪੰਜਾਬ ਦਾ ਨੀਮ ਪਹਾੜੀ ਤੇ ਪਛੜਿਆ ਹੋਇਆ ਖਿੱਤਾ ਹੈ। ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵੱਡੇ ਹਿੱਸੇ ਇਸ ਖੇਤਰ ਅਧੀਨ ਆਉਂਦੇ ਹਨ। ਇਹ ਖੇਤਰ ਸ਼ਿਵਾਲਿਕ ਪਹਾੜੀਆਂ ਦੇ ਕੰਢੇ-ਕੰਢੇ ਪਠਾਨਕੋਟ ਤੋਂ ਚੰਡੀਗੜ੍ਹ ਮੁੱਖ ਸੜਕ ਤੇ ਚੜ੍ਹਦੇ ਪਾਸੇ ਵਸਿਆ ਹੈ। ਇਹ ਖੇਤਰ ਜ਼ਿਲ੍ਹਾ ਪਠਾਨਕੋਟ ਦੀ ਹੱਦ ਨਾਲ ਲੱਗਦੇ ਹਿਮਾਚਲ ਪ੍ਰਦੇਸ਼ ਦੇ ਚੰਬਾ ਦੀਆਂ ਹੱਦਾਂ ਤੋਂ ਸ਼ੁਰੂ ਹੋ ਕੇ ਮੋਹਾਲੀ ਜ਼ਿਲ੍ਹੇ ਨਾਲ ਲੱਗਦੇ ਹਰਿਆਣਾ ਸੂਬੇ ਨਾਲ ਜਾ ਲੱਗਦਾ ਹੈ। ਪਠਾਨਕੋਟ, ਹੁਸ਼ਿਆਰਪੁਰ, ਰੋਪੜ, ਨਵਾਂਸ਼ਹਿਰ ਤੇ ਮੋਹਾਲੀ ਜ਼ਿਲ੍ਹਿਆਂ ਅਧੀਨ ਪੈਂਦੇ ਕੰਢੀ ਖੇਤਰ ਦੀ ਸਥਿਤੀ ਬੜੀ ਭਿੰਨ ਹੈ। ਇਹਨਾਂ ਜ਼ਿਲ੍ਹਿਆਂ ਅਧੀਨ ਧਾਰ, ਚੰਗਰ, ਖਾੜ, ਧੂਣ ਅਤੇ ਬੀਤ ਵਰਗੇ ਅਜਿਹੇ ਉਪ ਖੇਤਰ ਆਉਂਦੇ ਹਨ, ਜਿੱਥੋਂ ਦੀ ਕਿਸਾਨੀ ਬੜੀਆਂ ਦਿੱਕਤਾਂ ਵਿੱਚ ਆਪਣਾ ਜੀਵਨ ਬਸਰ ਕਰਦੀ ਹੈ। ਇਹ ਖੇਤਰ 250 ਕਿਲੋਮੀਟਰ ਲੰਬਾ ਤੇ 8 ਤੋਂ 35 ਕਿਲੋਮੀਟਰ ਦੀ ਚੌੜਾਈ ਤੱਕ ਫੈਲਿਆ ਹੋਇਆ ਹੈ। ਪੰਜਾਬ ਦੀ ਵਸੋਂ ਦਾ ਕਰੀਬ 6% ਤੇ ਖੇਤਰਫਲ ਦਾ 9% ਇਸ ਖੇਤਰ ਅਧੀਨ ਆਉਂਦਾ ਹੈ। ਇਹ ਖਿੱਤਾ ਜੰਗਲਾਂ, ਡੂੰਘੇ ਚੋਆਂ ਤੇ ਖੱਡਾਂ ਦੇ ਨਾਲ-ਨਾਲ ਪੈਂਦਾ ਹੋਣ ਕਰਕੇ ਇੱਥੋਂ ਦੀ ਜ਼ਮੀਨ ਉੱਚੀ ਨੀਵੀਂ, ਛੋਟੇ-ਛੋਟੇ ਟੋਟਿਆਂ ਵਿੱਚ ਵੰਡੀ ਹੋਈ ਤੇ ਘੱਟ ਉਪਜਾਊ ਹੈ। ਮੱਕੀ ਦਾ ਵੱਡਾ ਉਤਪਾਦਕ ਬੀਤ ਖੇਤਰ। ਜੇ ਕੰਢੀ ਖੇਤਰ ਦੇ ਉਪਖੇਤਰਾਂ ਦੀ ਗੱਲ ਕਰੀਏ ਤਾਂ ਸ਼ਿਵਾਲਿਕ ਸ਼੍ਰੇਣੀ ਵਿੱਚ ਬੀਤ ਇੱਕੋ ਇੱਕ ਅਜਿਹਾ ਉਪਖੇਤਰ ਹੈ ਜਿੱਥੇ ਪਹਾੜੀ ਉੱਤੇ ਪਿੰਡ ਵਸੇ ਹੋਏ ਹਨ। ਜ਼ਿਲ੍ਹਾ ਹੁਸ਼ਿਆਰਪੁਰ ਦੇ ਗੜ੍ਹਸ਼ੰਕਰ ਕਸਬੇ ਤੋਂ ਪੂਰਬ ਦਿਸ਼ਾ ਵੱਲ ਸਥਿਤ ਉੱਚੇ ਖੇਤਰ ਨੂੰ ਬੀਤ ਕਹਿੰਦੇ ਹਨ। ਬੀਤ ਦਾ ਇਲਾਕਾ ਸਮੁੰਦਰ ਤਲ ਤੋਂ 400 ਮੀਟਰ ਤੋਂ ਉੱਚਾ ਹੈ, ਪਰੰਤੂ ਪੱਧਰੇ ਸਿਖਰ ਦੀ ਉਚਾਈ 500 ਮੀਟਰ ਤੋਂ ਵੀ ਵੱਧ ਹੈ। ਬੀਤ 37 ਪਿੰਡਾਂ ਦਾ ਸਮੂਹ ਹੈ। ਪੂਰਬ ਦਿਸ਼ਾ ਵੱਲ ਇਸ ਦੀ ਢਲਾਨ ਸਤਲੁਜ ਦੀ ਸਹਾਇਕ ਨਦੀ ਸੁਆਂ ਵੱਲ ਤੇ ਪੱਛਮ ਵੱਲ ਪੰਜਾਬ ਦੇ ਮੈਦਾਨੀ ਇਲਾਕੇ ਵੱਲ ਹੈ। ਬੀਤ ਇਲਾਕੇ ਦੀਆਂ ਹੱਦਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਰੂਪਨਗਰ ਤੇ ਊਨਾ ਹਿਮਾਚਲ ਪ੍ਰਦੇਸ਼ ਨਾਲ ਲੱਗਦੀਆਂ ਹਨ। ਮਾਲ ਵਿਭਾਗ ਦੇ ਰਿਕਾਰਡ ਅਨੁਸਾਰ ਇਲਾਕੇ ਦਾ ਕੁੱਲ ਰਕਬਾ 24,275 ਏਕੜ ਹੈ, ਜਿਸ ਵਿੱਚੋਂ 10,471 ਏਕੜ ਮਜ਼ਰੂਆ ਯਾਨੀ ਵਾਹੀਯੋਗ ਅਤੇ 13,804 ਏਕੜ ਗੈਰ ਮਜ਼ਰੂਆ ਨਾ ਵਾਹੀਯੋਗ ਹੈ। ਸਮੁੰਦਰ ਤਲ ਤੋਂ ਉਚਾਈ ਹੋਣ ਕਾਰਨ ਪਾਣੀ ਦਾ ਸਤਰ ਡੂੰਘਾ ਹੈ। ਇਹ ਖੇਤਰ ਮੱਕੀ ਦਾ ਵੱਡਾ ਉਤਪਾਦਕ ਹੈ। ਫਸਲਾਂ ਦੇ ਉਜਾੜੇ ਕਾਰਨ ਕਿਸਾਨੀ ਦੀ ਹਾਲਤ ਤਰਸਯੋਗ ਹੈ। ਸਿੰਚਾਈ ਸਹੂਲਤਾਂ ਦੀ ਘਾਟ। ਸਮੁੰਦਰ ਤਲ ਤੋਂ ਉਚਾਈ ਹੋਣ ਕਾਰਨ ਪਾਣੀ ਦਾ ਸਤਰ ਡੂੰਘਾ ਹੈ। ਕੰਢੀ ਖੇਤਰ ਵਿੱਚ ਸਰਕਾਰੀ ਟਿਊਬਵੈੱਲਾਂ ਤੋਂ ਇਲਾਵਾ ਨਿੱਜੀ ਟਿਊਬਵੈੱਲ ਲਗਾਉਣਾ ਮਹਿੰਗਾ ਪੈਂਦਾ ਹੈ। ਆਰਥਿਕ ਪੱਖੋਂ ਕਮਜ਼ੋਰ ਹੋਣ ਕਾਰਨ ਇੱਥੋਂ ਦੇ ਕਿਸਾਨ ਨਿੱਜੀ ਟਿਊਬਵੈੱਲ ਲਗਾਉਣ ਤੋਂ ਅਸਮਰੱਥ ਹਨ।
ਅਜਿਹਾ ਹੋਣ ਕਾਰਨ ਇਸ ਖੇਤਰ ਦਾ ਵੱਡਾ ਹਿੱਸਾ ਸਿੰਚਾਈ ਸਹੂਲਤਾਂ ਤੋਂ ਵਾਂਝਾ ਪਿਆ ਹੈ। ਖੇਤੀ ਰੱਬ ਆਸਰੇ ਹੋਣ ਕਾਰਨ ਕਿਸਾਨੀ ਦੀ ਹਾਲਤ ਕੋਈ ਵਧੀਆ ਨਹੀਂ। ਖਿੱਤੇ ਦੇ ਵੱਡੇ ਗਿਣਤੀ ਵਿੱਚ ਲੋਕ ਬਾਹਰਲੇ ਰਾਜਾਂ ਵਿੱਚ ਜਾ ਕੇ ਪੱਲੇਦਾਰੀ ਯਾਨੀ ਮਜ਼ਦੂਰੀ ਵੀ ਕਰਦੇ ਹਨ। ਅਜਿਹਾ ਹੋਣ ਕਾਰਨ ਨਵੀਂ ਪੀੜ੍ਹੀ ਖੇਤੀਬਾੜੀ ਵਿੱਚ ਕੋਈ ਦਿਲਚਸਪੀ ਨਹੀਂ ਦਿਖਾ ਰਹੀ। ਔਕੜਾਂ ਦੀ ਝੰਬੀ ਕਿਸਾਨੀ। ਇਸ ਖੇਤਰ ਵਿੱਚ ਬਰਸਾਤ ਦਾ ਮੌਸਮ ਹੋਣ ਕਾਰਨ ਮੱਕੀ ਦੀ ਫਸਲ ਤਾਂ ਹੋ ਜਾਂਦੀ ਹੈ, ਪਰੰਤੂ ਕਣਕ ਦੀ ਫਸਲ ਦਾ ਕੋਈ ਵਸਾਹ ਨਹੀਂ ਹੁੰਦਾ। ਜ਼ਿਆਦਾਤਰ ਕਿਸਾਨ ਰਵਾਇਤੀ ਫਸਲੀ ਚੱਕਰ ਕਣਕ ਮੱਕੀ ਅਪਣਾਉਂਦੇ ਹਨ। ਭਾਵੇਂ ਕੰਢੀ ਖੇਤਰ ਵਿੱਚ ਮੱਕੀ ਦੀ ਫਸਲ ਚੰਗੀ ਹੋ ਜਾਂਦੀ ਹੈ, ਪਰ ਇਸ ਦੀ ਬਿਜਾਈ ਤੋਂ ਲੈ ਕੇ ਦਾਣੇ ਕੋਠੀ ਵਿੱਚ ਪਹੁੰਚਣ ਤੱਕ ਜੋ ਔਕੜਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਂਦਾ, ਇਹ ਉਹੀ ਜਾਣਦੇ ਹਨ। ਫਸਲ ਦਾ ਘਰ ਤੱਕ ਅੱਪੜਨਾ ਖੁਸ਼ਕਿਸਮਤੀ ਜਾਂ ਸਬੱਬ ਹੀ ਮੰਨਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਕਿਸਾਨ ਕਮਾਦ ਵੀ ਬੀਜਦੇ ਹਨ। ਜੇ ਜੰਗਲੀ ਜਾਨਵਰਾਂ ਤੋਂ ਬਚ ਜਾਵੇ ਤਾਂ ਘਰੇਲੂ ਖਪਤ ਹੀ ਪੂਰੀ ਕਰਦਾ ਹੈ। ਖੇਤਰ ਵਿੱਚ ਹਰ ਸਾਲ ਕਮਾਦ ਹੇਠੋਂ ਰਕਬਾ ਲਗਾਤਾਰ ਘਟਦਾ ਜਾ ਰਿਹਾ ਹੈ। ਖੇਤਾਂ ਵਿੱਚ ਚੱਲਦੀਆਂ ਕੁਲਹਾੜੀਆਂ ਪਿਛਲੇ ਸਾਲਾਂ ਤੋਂ ਗਾਇਬ ਹਨ। ਮੱਕੀ ਦੇ ਦੇਸੀ ਬੀਜਾਂ ਦੀ ਥਾਂ ਹਾਈਬ੍ਰਿਡ ਬੀਜਾਂ ਨੇ ਲੈ ਲਈ ਹੈ। ਕਿਸਾਨਾਂ ਦੀ ਸਭ ਤੋਂ ਵੱਡੀ ਸਮੱਸਿਆ ਜੰਗਲੀ ਜਾਨਵਰਾਂ ਦੁਆਰਾ ਫਸਲ ਦੇ ਉਜਾੜੇ ਦੀ ਹੈ। ਖੇਤਾਂ ਦੇ ਨਾਲ-ਨਾਲ ਡੂੰਘੇ ਚੋਅ, ਖੱਡਾਂ ਤੇ ਜੰਗਲ ਜੰਗਲੀ ਜਾਨਵਰਾਂ ਲਈ ਆਵਾਸ ਘਰ ਹਨ। ਇਹਨਾਂ ਜਾਨਵਰਾਂ ਵਿੱਚ ਸੂਰ, ਵੈਣਾ, ਬਾਂਦਰ, ਸੇਹੇ, ਸਾਂਬਰ, ਗਿੱਦੜ ਅਤੇ ਸੇਹ ਆਦਿ ਮੁੱਖ ਹਨ। ਇਸ ਤੋਂ ਬਿਨਾਂ ਲੋਕ ਆਵਾਰਾ ਪਸ਼ੂਆਂ ਨੂੰ ਟਰਾਲੀਆਂ ਵਿੱਚ ਲੱਦ ਕੇ ਕੰਢੀ ਦੇ ਨੀਮ ਪਹਾੜੀ ਇਲਾਕਿਆਂ ਦੇ ਨੇੜੇ ਰਾਤ ਬਰਾਤੇ ਛੱਡ ਜਾਂਦੇ ਹਨ, ਜੋ ਸਮਾਂ ਪਾ ਕੇ ਇੱਥੇ ਝੁੰਡਾਂ ਦੇ ਰੂਪ ਵਿੱਚ ਪੱਕੇ ਤੌਰ ਤੇ ਟਿਕ ਜਾਂਦੇ ਹਨ। ਰਾਤ ਹੁੰਦੇ ਸਾਰ ਹੀ ਇਹ ਖੇਤਾਂ ਵੱਲ ਨੂੰ ਵਹੀਰਾਂ ਘੱਤ ਦਿੰਦੇ ਹਨ। ਫਸਲਾਂ ਦਾ ਖੂਬ ਉਜਾੜਾ ਕਰਦੇ ਹਨ। ਕਣਕ ਦੀ ਫਸਲ ਨੂੰ ਵੇਣਾਂ ਜ਼ਿਆਦਾ ਉਜਾੜਦੀਆਂ ਹਨ। ਇਹ ਝੁੰਡਾਂ ਦੇ ਰੂਪ ਵਿੱਚ ਆ ਕੇ ਪੂਰੇ ਦਾ ਪੂਰਾ ਖੇਤ ਪੱਧਰਾ ਕਰ ਜਾਂਦੀਆਂ ਹਨ। ਮੱਕੀ ਦੀ ਫਸਲ ਜੰਗਲੀ ਸੂਰਾਂ ਦੁਆਰਾ ਖੂਬ ਲਤਾੜੀ ਜਾਂਦੀ ਹੈ। ਇਹ ਔਕੜ ਕਿਸਾਨਾਂ ਦੇ ਗਲੇ ਦੀ ਹੱਡੀ ਬਣੀ ਹੋਈ ਹੈ, ਜਿਸ ਦਾ ਹੱਲ ਲੱਭਿਆਂ ਵੀ ਨਜ਼ਰੀ ਨਹੀਂ ਆਉਂਦਾ। ਕੰਡਿਆਲੀ ਤਾਰ ਨੂੰ ਤਾਂ ਹਮਲਾਵਰ ਜਾਨਵਰ ਇੱਕ ਝਟਕੇ ਨਾਲ ਹੀ ਤੋੜ ਦਿੰਦੇ ਹਨ। ਪਿਛਲੇ ਸਾਲਾਂ ਦੌਰਾਨ ਖੇਤਾਂ ਦੇ ਨਾਲ-ਨਾਲ ਸੋਲਰ ਤਾਰ ਲਗਾਉਣ ਦੀ ਗੱਲ ਚੱਲੀ ਸੀ, ਪਰ ਕਿਸੇ ਤਨ ਪੱਤਨ ਨਾ ਲੱਗ ਸਕੀ। ਕੋਈ ਸਮਾਂ ਸੀ ਕਿ ਕਣਕ ਦੀ ਫਸਲ ਨੂੰ ਜਾਨਵਰ ਦੀ ਮਾਰ ਦਾ ਕੋਈ ਡਰ ਨਹੀਂ ਸੀ ਹੁੰਦਾ। ਹੁਣ ਜਾਨਵਰਾਂ ਦੀ ਗਿਣਤੀ ਵਧਣ ਨਾਲ ਕਣਕ ਦੀ ਰਾਖੀ ਲਈ ਬਿਨ ਨਾਗਾ ਪੋਹ ਮਾਘ ਦੀਆਂ ਰਾਤਾਂ ਖੇਤਾਂ ਵਿੱਚ ਗੁਜ਼ਾਰਨੀਆਂ ਕਿਸਾਨਾਂ ਦੀ ਮਜਬੂਰੀ ਬਣ ਗਈ ਹੈ। ਮੱਕੀ ਦੀ ਫਸਲ ਮੌਕੇ ਖੇਤਾਂ ਵਿੱਚ ਰੰਗ ਬਰੰਗੀਆਂ ਛੱਤਾਂ ਵਾਲੇ ਮਣੇ ਅਤੇ ਕਣਕ ਸਰ੍ਹੋਂ ਦੀ ਫਸਲ ਮੌਕੇ ਝੁੱਗੀਆਂ ਆਮ ਦਿਖਾਈ ਦਿੰਦੀਆਂ ਹਨ। 12 ਮਹੀਨੇ 30 ਦਿਨ ਦੀ ਰਾਖੀ। ਪੁਰਾਣੇ ਸਮੇਂ ਵਿੱਚ ਫਸਲ ਦੇ ਰਖਵਾਲੇ ਦਾ ਮੰਜਾ ਮੱਕੀ ਦੀ ਫਸਲ ਕਢਾਉਣ ਤੋਂ ਬਾਅਦ ਘਰ ਆ ਜਾਂਦਾ ਸੀ, ਪਰ ਹੁਣ ਇਹ ਰਾਖੀ 12 ਮਹੀਨੇ 30 ਦਿਨ ਦੀ ਹੋ ਗਈ ਹੈ। ਸਾਰੀ ਸਾਰੀ ਰਾਤ ਖੇਤਾਂ ਵਿੱਚੋਂ ਹੜਾਤ ਹੜਾਤ ਹੋਏ ਹੋਏ ਦੀਆਂ ਆਵਾਜ਼ਾਂ ਅਕਸਰ ਸੁਣਾਈ ਦਿੰਦੀਆਂ ਹਨ। ਰਾਖੀ ਤੋਂ ਬਿਨਾਂ ਫਸਲ ਦੀ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਕੰਢੀ ਖੇਤਰ ਅਧੀਨ ਆਉਂਦੇ ਨੀਮ ਪਹਾੜੀ ਖਿੱਤਿਆਂ ਦੇ ਲੋਕ ਕਿੱਲਿਆਂ ਵਿੱਘਿਆਂ ਦੇ ਨਹੀਂ, ਸਗੋਂ ਕਨਾਲਾਂ ਮਰਲਿਆਂ ਦੇ ਮਾਲਕ ਹਨ। ਜੇ ਇੰਦਰ ਦੇਵਤਾ ਮਿਹਰਬਾਨ ਰਹਿਣ ਤੇ ਜਾਨਵਰਾਂ ਤੋਂ ਬਚਾਅ ਹੋ ਜਾਵੇ ਤਾਂ ਖਾਣ ਜੋਗੇ ਦਾਣੇ ਜ਼ਰੂਰ ਹੋ ਜਾਂਦੇ ਹਨ। ਜਾਲੀਦਾਰ ਤਾਰ ਤੇ ਸਬਸਿਡੀ। ਵਪਾਰਕ ਫਸਲਾਂ ਦੀ ਕਾਸ਼ਤ ਲਈ ਇਸ ਖੇਤਰ ਦੀ ਜ਼ਮੀਨ ਢੁਕਵੀਂ ਹੈ, ਪਰ ਜਾਨਵਰਾਂ ਦੇ ਨੁਕਸਾਨ ਕਾਰਨ ਕਿਸਾਨ ਜੋਖਮ ਲੈਣ ਲਈ ਤਿਆਰ ਨਹੀਂ। ਮੱਕੀ ਤੋਂ ਇਲਾਵਾ ਇਸ ਖੇਤਰ ਦੀ ਜ਼ਮੀਨ ਖੀਰਾ, ਕੱਦੂ, ਪੇਠਾ ਜਿਹੀਆਂ ਵਪਾਰਕ ਫਸਲਾਂ ਲਈ ਵੀ ਢੁਕਵੀਂ ਹੈ। ਕਈ ਪਿੰਡਾਂ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਜਾਲੀਦਾਰ ਤਾਰ ਲਗਵਾਈ, ਜਿਸ ਨਾਲ ਫਸਲ ਦੇ ਉਤਪਾਦਨ ਵਿੱਚ ਚੋਖਾ ਵਾਧਾ ਹੋਇਆ, ਪਰ ਇਹ ਕੰਮ ਹਰ ਕਿਸਾਨ ਦੇ ਵੱਸ ਦੀ ਗੱਲ ਨਹੀਂ।
ਲੋਕਾਂ ਦੀ ਮੰਗ ਅਨੁਸਾਰ ਜੇਕਰ ਸਰਕਾਰ ਵੱਲੋਂ ਜਾਲੀਦਾਰ ਤਾਰ ਸਬਸਿਡੀ ਤੇ ਉਪਲਬਧ ਕਰਵਾਈ ਜਾਵੇ ਤਾਂ ਇਹ ਉਹਨਾਂ ਦੀ ਬਹੁਤ ਵੱਡੀ ਮਦਦ ਹੋਵੇਗੀ। ਨੁਕਸਾਨ ਦੇ ਮੁਆਵਜ਼ੇ ਦੀ ਵਿਵਸਥਾ ਹੋਵੇ। ਸਰਕਾਰ ਵੱਲੋਂ ਜੰਗਲੀ ਜਾਨਵਰਾਂ ਦੁਆਰਾ ਕੀਤੇ ਨੁਕਸਾਨ ਦਾ ਮੁਆਵਜ਼ਾ ਦੇਣ ਹਿੱਤ ਜਾਰੀ ਕੀਤਾ ਗਿਆ ਨੋਟੀਫਿਕੇਸ਼ਨ ਪ੍ਰਭਾਵਸ਼ਾਲੀ ਢੰਗ ਨਾਲ ਲਾਗੂ ਹੋਣਾ ਚਾਹੀਦਾ ਹੈ। ਜੰਗਲੀ ਜਾਨਵਰਾਂ ਦੁਆਰਾ ਕੀਤੇ ਨੁਕਸਾਨ ਨੂੰ ਕੁਦਰਤੀ ਆਫਤ ਐਲਾਨ ਕੇ ਮੁਆਵਜ਼ੇ ਦੀ ਵਿਵਸਥਾ ਹੋਵੇ। ਇਹ ਖੇਤਰ ਪੰਜਾਬ ਦੀ ਖੇਤੀ ਵਿਭਿੰਨਤਾ ਵਿੱਚ ਅਹਿਮ ਯੋਗਦਾਨ ਪਾ ਸਕਦਾ ਹੈ, ਕਿਉਂਕਿ ਬਰਾਨੀ ਹੋਣ ਦੇ ਬਾਵਜੂਦ ਵੀ ਇੱਥੋਂ ਦੀ ਮਿੱਟੀ ਵਿਭਿੰਨ ਫਸਲਾਂ ਲਈ ਮਾਫਕ ਹੈ। ਖੇਤੀ ਮਾਹਰਾਂ ਅਨੁਸਾਰ ਇਸ ਧਰਤੀ ਦਾ ਗੁੜ ਅਤੇ ਸ਼ੱਕਰ ਖੁਰਾਕੀ ਤੱਤਾਂ ਨਾਲ ਭਰਪੂਰ ਹੁੰਦਾ ਹੈ। ਤੇਲ, ਬੀਜ ਅਤੇ ਦਾਲਾਂ ਦੀ ਕਾਸ਼ਤ ਲਈ ਪਹਿਲਾਂ ਤੋਂ ਹੀ ਇਹ ਮਸ਼ਹੂਰ ਹੈ। ਵੱਖਰੀ ਖੇਤੀ ਨੀਤੀ ਦੀ ਲੋੜ। ਕੰਢੀ ਖੇਤਰ ਉੱਤੇ ਇਸ ਦੇ ਉਪ ਖੇਤਰਾਂ ਦੀ ਭੂਗੋਲਿਕ ਸਥਿਤੀ ਦੇ ਮੱਦੇਨਜ਼ਰ ਵੱਖਰੀ ਖੇਤੀ ਨੀਤੀ ਲੋੜ ਅਨੁਸਾਰ ਤਿਆਰ ਕਰਕੇ ਲਾਗੂ ਕਰਨ ਦੀ ਲੋੜ ਹੈ। ਜੇਕਰ ਸਰਕਾਰ ਕੰਢੀ ਖੇਤਰ ਦੇ ਉਪ ਖੇਤਰਾਂ ਦੀ ਭੂਗੋਲਿਕ ਸਥਿਤੀ ਨੂੰ ਮੱਦੇਨਜ਼ਰ ਰੱਖ ਕੇ ਖੇਤੀ ਨੀਤੀ ਤਿਆਰ ਕਰਦੀ ਹੈ ਤਾਂ ਲੰਮੇ ਸਮੇਂ ਤੋਂ ਔਕੜਾਂ ਦੀ ਮਾਰ ਝੱਲ ਰਹੇ ਕਿਸਾਨਾਂ ਨੂੰ ਯਕੀਨਨ ਫਾਇਦਾ ਹੋਵੇਗਾ। ਧੰਨਵਾਦ।